ਸਵਾਗਤ ਕੀਤਾ ਕਿ ਤੁਰ ਤੁਰਿਆ ਫਿਰ ਬਸ ਤੇ ਸੱਚ ਦਾ ਹੋਕਾ ਦੇ ਚਲੋ, ਤੁਰੇ ਫਿਰੇ ਤੇ ਸੱਚ ਦਾ ਹੋਕਾ ਦੇ ਗਏ। ਸੱਚ ਤੋਂ ਵੱਡਾ ਕੋਈ ਚੀਜ਼ ਹੀ ਨਹੀਂ। ਸੋ ਤੁਸੀਂ ਉਹਨਾਂ ਖੇਡਾਂ ਦੇ ਸ਼ੌਕੀਨ ਹੋ ਜਿਹਦੇ ਵਿੱਚ ਬੇਜ਼ੁਬਾਨਿਆਂ ਨੂੰ ਪਿਆਰ ਕੀਤਾ ਜਾਂਦਾ। ਆਪਾਂ ਤਾਂ ਜਦੋਂ ਕਣਕ ਵੱਢਦੇ ਹਾਂ ਜਾਂ ਜੀਰੀ ਵੱਢਦੇ ਹਾਂ, ਮੱਕੀ ਵੱਢਦੇ ਹਾਂ, ਆਪਾਂ ਤਾਂ ਜਾਨਵਰਾਂ ਜਨੌਰਾਂ ਵਾਸਤੇ ਉੱਥੇ ਦਾਣ ਛੱਡ ਕੇ ਆਉਂਦੇ ਹਾਂ ਵੀ ਆਹ ਜਨੌਰਾਂ ਦਾ ਹਿੱਸਾ ਬਈ। ਆਪਾਂ ਤਾਂ ਉਹ ਬੰਦੇ ਹਾਂ ਜੀ ਬੇਜ਼ੁਬਾਨਿਆਂ ਦਾ, ਇਹ ਉਹਨਾਂ ਦਾ ਭਾਈ, ਇਹ ਉਹਨਾਂ ਦੀ ਕਿਸਮਤ ਹੈ। ਉਹ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ। ਚਿੜੀ ਦੀ ਚੁੰਝ ਛੋਟੀ ਹੈ, ਉਹਦਾ ਚੋਗਾ ਤਾਂ ਹੀ ਪਿਆ ਹੁੰਦਾ। ਬਗਲੇ ਦੀ ਚੁੰਝ ਲੰਬੀ ਹੈ, ਉਹਨੂੰ ਚੋਗਾ ਵਿੱਚੋਂ ਕੱਢਣਾ ਪੈਂਦਾ। ਚੋਗਾ ਹਰੇਕ ਨੇ ਚੁਗਣਾ, ਕੋਈ ਕਿਸੇ ਦਾ ਚੋਗਾ ਰੋਕ ਨਹੀਂ ਸਕਦਾ, ਕੋਈ ਕਿਸੇ ਦਾ ਕਿਸਮਤਾਂ ਬਦਲ ਨਹੀਂ ਸਕਦਾ। ਉਹ ਕਹਿੰਦਾ मत यकीन कर अपने हाथ की लकीरों पर, मत यकीन कर अपने हाथ की लकीरों पर, नसीब तो उनका भी होता है जिनके हाथ ही नहीं होते। ਰੋਟੀ ਉਹ ਵੀ ਖਾਂਦੇ ਨੇ ਜਿਨ੍ਹਾਂ ਦੇ ਹੱਥ ਹੀ ਨਹੀਂ ਹੁੰਦੇ, ਉਹ ਕੀ ਦਿਖਾਉਣ ਫਿਰ ਵੀ ਕਿਸਮਤ ਕਿੱਥੇ ਲਿਖੀ ਹੋਈ ਹੈ। ਸੋ ਇਹ ਬੇਜ਼ੁਬਾਨਿਆਂ ਦੀ ਕਿਸਮਤ ਹੈ, ਇਸੇ ਬਹਾਨੇ ਸੇਵਾ ਹੋਊ ਇਹਨਾਂ ਦੀ, ਇਹ ਭੱਜਣਗੇ ਇਹਨਾਂ ਦੇ ਅੰਦਰੋਂ, ਚਲੋ ਨਹੀਂ ਜ਼ਾਹਰ ਕਰ ਸਕਦੇ, ਖੁਸ਼ੀ ਤਾਂ ਇਹਨਾਂ ਨੂੰ ਵੀ ਹੁੰਦੀ ਹੋਣੀ ਵੀ ਅਸੀਂ ਭੱਜੇ ਹਾਂ, ਸਾਡਾ ਮਾਲਕ ਨੇ ਸਾਨੂੰ ਸ਼ਾਬਾਸ਼ੀ ਦਿੱਤੀ ਹੈ, ਥਾਪੀ ਦਿੱਤੀ ਹੈ। ਮੈਂ ਆਪ ਮੇਰੇ ਦਾਦੇ ਨਾਲ ਸੁਹਾਗੇ ਤੇ ਲੱਤਾਂ ਫੜ ਕੇ ਦਾਦੇ ਦੀਆਂ ਵਿਚਾਲੇ ਬਹਿੰਦਾ ਰਿਹਾ, ਤੱਤਾ ਹੈਰ ਤੇ ਤਾਹਾਂ ਵਾਲਾ ਬਲਦ ਤਕੜਾ, ਕਿਉਂਕਿ ਉਹਨੇ ਤਾਹਾਂ ਦੀ ਮੁੜਨਾ ਹੁੰਦਾ, ਇਧਰਲੇ ਤਾਂ ਹੀ ਹੋਣਾ, ਖੱਬੇ ਹੀ ਐਂ ਮੁੜਨਾ ਹੀ ਹੈ, ਉਹਨੇ ਲਾਉਣਾ ਸਾਰਾ ਤਾਂ ਹਲ ਜਿਹੜਾ ਉਹਦੇ ਥਰੂ ਉੱਤੋਂ ਵਾਲੇ ਦੇ ਉੱਤੋਂ ਵਾਲੇ ਦੇ ਉੱਤੋਂ ਦੀ ਆਉਂਦਾ ਉਹ। ਉਹ ਇਹਨਾਂ ਨੇ ਕਦੇ ਹਲਾਈਆਂ ਪਾਈਆਂ ਹੋਣ ਤਾਂ ਪਤਾ ਲੱਗੇ ਇਹਨਾਂ ਨੂੰ, ਇਹ ਕਦੇ ਇਹਨਾਂ ਨੇ ਬਲਦ ਜੋੜੇ ਹੋਣ ਗੱਡੇ 'ਚ ਤਾਂ ਪਤਾ ਲੱਗੇ ਵੀ ਜੂਲਾ ਕੀ ਹੁੰਦਾ, ਪੰਜਾਲੀ ਕੀ ਹੁੰਦੀ ਹੈ। ਇਹ ਤਾਂ ਹੁਣ ਰਾਜੇ ਨੇ, ਵੱਡੇ ਨੇ, ਗਨਮੈਨਾਂ ਨਾਲ ਸਕੂਲ ਜਾਂਦੇ ਰਹੇ ਨੇ, ਬਾਅਦ 'ਚ ਗਨਮੈਨਾਂ ਨਾਲ ਹੀ ਫਿਰਦੇ ਰਹੇ ਨੇ, ਬਾਅਦ ਬਾਪੂਆਂ ਨੇ ਪਤਾ ਨਹੀਂ ਕੁਛ ਕੁਛ ਬਣਾ ਤੇ ਫੇਰ ਫੇਰ ਗਨਮੈਨਾਂ ਨਾਲ। ਇਹਨੂੰ ਤਾਂ ਕੁਛ ਨਹੀਂ ਪਤਾ ਇਹਨਾਂ ਨੂੰ, ਇਹ ਤਾਂ ਉਹੀ ਬਸ ਗੇੜੇ ਜਿਹੇ ਦਿੰਦੇ ਫਿਰਦੇ ਆ ਇੱਥੇ। ਆਪਾਂ ਆਪਣਾ ਰਗੜਾਈ ਕੀਤੀ ਆ ਰੱਬ ਨੇ ਰੇਤੀ ਲਾ ਲਾ ਕੇ, ਅੱਧਿਆਂ ਤੋਂ ਵੱਧ ਤਾਂ ਆਪਾਂ ਪੈਂਚਰ ਲਾ ਲੈਂਦੇ ਯਾਰ। ਤੁਸੀਂ ਸ਼ਰਤ ਲਾ ਲਓ, ਇਹਨਾਂ ਨੂੰ ਪੁੱਛੋ ਪੈਂਚਰ ਵਾਸਤੇ ਵਰਤਿਆ ਕੀ ਕੀ ਜਾਂਦਾ। ਸਾਈਕਲ ਤੁਹਾਡੇ ਕੋਲੇ ਹੋਵੇ, ਪੈਂਚਰ ਦਾ ਸਮਾਨ ਵੀ ਹੋਵੇ, ਸੋਲੂਸ਼ਨ ਵੀ ਹੈ, ਬੱਠਲ ਵੀ ਹੈ ਪਾਣੀ ਵਾਸਤੇ, ਠੀਕ ਹੈ, ਖੋਲਣ ਵਾਲਾ ਉਹ ਜਿਹੜਾ ਪਾਨਾ ਉਹ ਵੀ ਹੈਗਾ। ਹਨੇਰਾ, ਕਿਵੇਂ ਪੈਂਚਰ ਲਾਉਂਗੇ ਜੀ? ਮੈਂ ਲਾਇਆ ਹੋਇਆ ਜੀ, ਪੰਪ ਨਾਲ ਹਵਾ ਭਰ ਲੋ, ਹਨੇਰੇ 'ਚ ਪਤਾ ਲੱਗਣਾ ਨਹੀਂ ਹੈਗਾ, ਬੱਠਲ 'ਚ ਕੁਛ, ਬੱਠਲ ਦਾ ਕੋਈ ਫਾਇਦਾ ਨਹੀਂ। ਟਿਊਬ ਨੂੰ ਕੰਨ ਕੋਲੇ ਘੁਮਾਈ ਜਾਓ, ਜਿੱਥੇ ਜੇ ਥੋੜੀ ਹਵਾ ਜੀ ਕੰਨ 'ਚ ਪਈ ਉੱਥੇ ਉਂਗਲ ਰੱਖ ਲਓ, ਬਰੇਕ ਮਾਰ ਮਾਰ ਕੇ ਸਲੋਸ਼ਨ ਲਾ ਕੇ ਚੱਲ ਮੇਰੇ ਭਾਈ। ਪਤਾ ਹੋਊਗਾ ਨਾ? ਆਹ ਫਰਕ ਆ ਬਸ ਇਹਨਾਂ ਦਾ ਤੇ ਆਪਣਾ, ਇਹਨਾਂ ਦੇ ਕਾਨੂੰਨਾਂ ਦਾ ਤੇ ਆਪਣੇ ਕਾਨੂੰਨਾਂ ਦਾ ਆਹ ਫਰਕ ਆ ਬਸ। ਮੈਂ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਇਹ ਬਿਜਲੀ ਜੋ ਹੈ दिन में क्यों नहीं आती, ये रात को डेढ़ बजे क्यों देते हो? कहता जी वैसे ही पहले से बना हुआ है। ਮੈਂ ਕਿਹਾ ਤੁਸੀਂ ਕਦੇ ਨੱਕੇ ਤੇ ਮੀਟਿੰਗ ਕੀਤੀ ਹੈ? ਕਹਿੰਦੇ ਨਾਕਾ ਨਾਕਾ ਨਹੀਂ। ਮੈਂ ਨਾਕਾ ਨਹੀਂ, ਨੱਕਾ ਨਹੀਂ, ਨੱਕਾ ਨਾ, ਨੱਕਾ ਪੇ ਮੀਟਿੰਗ ਨਹੀਂ ਕੀ। ਮੈਂ ਕਿਹਾ ਅਗਲੀ ਮੀਟਿੰਗ ਨੱਕੇ ਤੇ ਰੱਖਾਂਗੇ ਆਪਾਂ ਫਿਰ। ਮੈਂ ਤੁਹਾਨੂੰ ਪਤਾ ਵੀ ਨੱਕਾ ਜਿਹੜਾ ਹੈ, ਝੋਨੇ ਦਾ ਕਿਆਰਾ ਡੂਢ ਘੰਟੇ ਭਰ ਜਾਂਦਾ। ਜੇ ਟਾਈਮ ਜ਼ਿਆਦਾ ਲਾਉਣਾ ਹੈ ਤੁਸੀਂ, ਮਤਲਬ ਜ਼ਿਆਦਾ ਵਿਹਲੇ ਹੋਣਾ, ਤਾਂ ਜਮਾ ਅਖੀਰ ਤੋਂ ਵੱਟ ਨੂੰ ਇੱਧਰ ਨੂੰ ਵੱਢ ਦੋ, ਦੂਜੇ 'ਚ ਪੈਣ ਲੱਗ ਜਾਂਦਾ ਉੱਧਰ ਦੀ, ਜਦੋਂ ਇੱਧਰੋਂ ਭਰ ਗਿਆ। ਫਿਰ ਮੈਂ ਕਿਹਾ ਮੈਂ ਕਿਹਾ ਯਾਰ ਤੁਸੀਂ ਨੌਂ ਤੋਂ ਪੰਜ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਹੈ ਯਾਰ, ਤੁਸੀਂ ਕਿਸਾਨਾਂ ਦਾ ਜਿਹੜਾ ਦਫ਼ਤਰ ਹੈ ਉਹ ਰਾਤ ਨੂੰ ਡੂਢ ਵਜੇ, ਔਰ ਉਹ ਵੀ ਕਦੇ ਆ ਗਈ ਕਦੇ ਚਲੀ ਗਈ, ਫੇਰ ਆ ਗਈ ਘੰਟਾ, ਫੇਰ ਖਾਲ ਮਰ ਜਾਂਦਾ ਉਸੇ ਕਿਆਰੇ 'ਚ, ਫੇਰ ਦੁਬਾਰੇ ਕੱਲ ਨੂੰ ਫੇਰ ਪਾਓ। ਹੁਣ ਕੀ ਹੈ? ਮੈਂ ਕਿਹਾ ਤੁਸੀਂ ਅੱਠ ਘੰਟੇ ਚਲ ਕਹੀ ਜਾਓ, ਪਰ ਦਸ ਦਸ ਗਿਆਰਾਂ ਗਿਆਰਾਂ ਦੇਈ ਜਾਓ, ਕਿਉਂਕਿ ਕੋਈ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਵੱਟਾਂ ਆਪਦੀ ਉਹ ਜਿਹੜੀਆਂ ਉੱਤੋਂ ਦੀ ਪਾਣੀ ਕਰ ਲੇ, ਪੋਚਣੀਆਂ ਤਾਂ ਉਸੇ ਨੂੰ ਪੈਣਗੀਆਂ। ਕਹਿੰਦੇ ਜੀ ਵੱਟ ਪੋਚਣੀ ਕਿਆ ਹੋਤਾ ਹੈ? ਮੈਂ ਕਿਹਾ ਤੁਸੀਂ ਹੁਣ ਤੱਕ ਲੋਕ ਹੀ ਪੋਚੇ ਐ, ਵੱਟ ਪੋਚਣੀ ਵੀ ਸਿਖਾਵਾਂਗੇ ਤੁਹਾਨੂੰ। ਤੇ ਮੈਂ ਕਿਹਾ ਉਹ ਉਹ ਬੰਦ ਕਰੂਗਾ ਮੋਟਰ? ਮੈਂ ਕਿਹਾ ਆਪ ਆਪ ਬੰਦ ਕਰੂਗਾ ਉਹ ਵੀ ਕੱਲ ਨੂੰ ਲਾ ਲਾਂਗੇ ਯਾਰ, ਕਿਹੜੀ ਗੱਲ ਹੈ। ਇੱਕ ਵਾਰੀ ਭਰ ਗਿਆ, ਦੋ ਦਿਨ ਉਹਨੇ ਮੋਟਰ ਨਹੀਂ ਚਲਾਉਣੀ।
ਚਾਰ ਵਾਰੀ ਚਲਾਊ ਹਫਤੇ 'ਚ, ਜੇ ਤੁਸੀਂ ਦਸ ਘੰਟੇ ਦਿਓਗੇ, ਗਿਆਰਾਂ ਲਾ ਲਓ, ਚਲੋ ਗਿਆਰਾਂ ਘੰਟਿਆਂ ਨਾਲ ਤੁਸੀਂ ਚਾਰ ਵਾਰੀ ਹਫਤੇ 'ਚ ਉਹ ਪਾਣੀ ਲਾਊਗਾ ਜੇ ਗਿਆਰਾਂ ਘੰਟੇ ਦਿਓ। ਅੱਠ ਘੰਟਿਆਂ ਨਾਲ ਉਹ ਵੀ ਕੱਟ ਕੱਟ ਕੇ ਰੋਜ਼ ਲਾਊਗਾ ਉਹ ਹਫਤੇ 'ਚ। ਫਿਰ ਤੁਸੀਂ ਅੱਠ ਘੰਟਿਆਂ ਦੇ ਹਿਸਾਬ ਨਾਲ ਕਿੰਨੀ ਵਰਤਾਈ? ਛਪੰਜਾ, ਅੱਠ ਸੱਤ ਛਪੰਜਾ, ਛਪੰਜਾ ਘੰਟੇ। ਗਿਆਰਾਂ ਘੰਟਿਆਂ ਨਾਲ ਚਾਰ ਦਿਨਾਂ 'ਚ ਕਿੰਨੀ ਵਰਤੀ? ਚੁਤਾਲੀ ਘੰਟੇ। ਮੈਂ ਕਿਹਾ ਨਾਲੇ ਤਾਂ ਬਾਰਾਂ ਤੇਰਾਂ ਘੰਟੇ ਬਚਦੇ ਐ, ਨਾਲੇ ਉਹ ਖੁਸ਼ ਹੁੰਦਾ ਵੀ ਚਲੋ ਇੱਕੋ ਵਾਰੀ ਹੋ ਗਿਆ ਕੰਮ, ਨਹੀਂ ਤਾਂ ਯਾਰ ਕੱਲ੍ਹ ਨੂੰ ਫੇਰ ਆਉਣਾ ਪੈਣਾ ਸੀ। ਆਹ ਗੱਲ ਜਦੋਂ ਮੈਂ ਉਹਨਾਂ ਨੂੰ ਸਮਝਾਈ, ਮੈਂ ਕਿਹਾ ਤੁਹਾਡੀ ਬਿਜਲੀ ਬਚੂਗੀ ਜ਼ਿਆਦਾ ਦੇ ਕੇ, ਜ਼ਿਆਦਾ ਬਿਜਲੀ ਦੇ ਕੇ ਤੁਹਾਡੀ ਬਿਜਲੀ ਬਚੂਗੀ। ਅੱਜ ਅੱਜ ਕਹਿੰਦੇ ਜੀ ਹਮਨੇ ਕਭੀ ਨਹੀਂ ਸੋਚਾ ਥਾ, ਅਬ ਬਿਜਲੀ ਕਾ ਕੋਈ ਪ੍ਰੋਬਲਮ ਹੀ ਨਹੀਂ ਹੈ ਜੀ, ਬਿਜਲੀ ਕਾ ਤਾਂ ਕਮਾਲ ਹੀ ਹੋ ਗਈ। ਮੈਂ ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਤੁਹਾਨੂੰ ਵੀ ਤੁਸੀਂ ਇੱਕਦਮ ਅੱਠ ਘੰਟੇ ਦੇ ਦਿੰਦੇ, ਅੱਠ ਚੋਂ ਵੀ ਦੋ ਦੋ ਘੰਟੇ ਕੱਟ ਦਿੰਦੇ ਹੋ, ਫੇਰ ਫੇਰ ਮਤਲਬ ਅੱਠ ਦਾ ਮਤਲਬ ਹੈ ਜਿਹੜਾ ਕੰਮ ਉਹਦਾ ਅੱਠ 'ਚ ਹੋਣਾ ਚਾਹੀਦਾ ਉਹ ਤੁਸੀਂ ਬਾਰਾਂ ਤੇਰਾਂ 'ਚ ਕਰਾਉਂਦੇ ਹੋ, ਪੰਜ ਵੱਧ ਦੇ ਰਹੇ ਹੋ। ਫਿਰ ਕਹਿੰਦੇ ਹੋ ਬਿਜਲੀ ਨਹੀਂ ਹੈਗੀ ਜੀ, ਕੋਲਾ ਦੋ ਦਿਨ ਦਾ ਰਹਿ ਗਿਆ ਜੀ, ਫਲਾਨਾ ਹੋ ਗਿਆ ਜੀ। ਹੁਣ ਕਦੇ ਕੋਲਾ ਨਹੀਂ ਕਦੇ ਮੁੱਕਿਆ, ਉਹ ਪਿਆ ਸਤਾਈ ਸਤਾਈ ਦਿਨ ਦਾ ਕੋਲਾ ਪਿਆ, ਕੋਈ ਕੋਲਾ ਨਹੀਂ ਘਟਦਾ ਜੀ। ਥਰਮਲ ਪਲਾਂਟ ਵੀ ਖਰੀਦ ਲਿਆ ਸਰਕਾਰ ਨੇ, ਆ ਦੂਜਿਆਂ ਨੂੰ ਵੀ ਕਿਹਾ ਹੋਇਆ ਵੀ ਜੇ ਮੂਡ ਹੋਇਆ ਦੱਸਿਓ। ਹਾਂ, ਇਹ ਪਹਿਲੀ ਸਰਕਾਰ ਹੈ ਜਿਹੜੀ ਪ੍ਰਾਈਵੇਟ ਅਦਾਰਿਆਂ ਨੂੰ ਖਰੀਦ ਰਹੀ ਹੈ, ਨਹੀਂ ਤਾਂ ਵੇਚਦੇ ਨੇ, ਘਾਟੇ 'ਚ ਦਿਖਾ ਕੇ ਵੇਚ ਦਿੰਦੇ ਨੇ। ਕਾਰਨ ਇਹ ਹੈ ਕਿ ਸਰਕਾਰ ਹਿਸਾਬੀਆਂ ਕਿਤਾਬੀਆਂ ਦੀ ਹੈ, ਪਿੰਡਾਂ ਵਾਲਿਆਂ ਦੀ, ਵੀ ਅਸੀਂ ਕਿਵੇਂ ਆਪਣੇ ਘਰ ਚਲਾਉਣੇ ਨੇ, ਕਿਵੇਂ ਲਾਣੇਦਾਰ ਢਿੱਡ ਬੰਨ੍ਹ ਬੰਨ੍ਹ ਗੁਜ਼ਾਰੇ ਕਰਦੇ ਆ, ਕਿਵੇਂ ਆੜ੍ਹਤੀਏ ਤੋਂ ਪੈਸੇ ਲਿਆ ਕੇ ਕਿਵੇਂ ਉਹਨੂੰ ਵਰਤਣੇ ਆ, ਕੀ ਹੈ ਸਾਰਾ ਇਹ ਉਹੀ ਬੰਦਾ ਦੱਸ ਸਕਦਾ ਜੀ ਜਿਹਨੇ ਆਪਣੇ ਪਿੰਡੇ ਤੇ ਗਰੀਬੀ ਹੰਢਾਈ ਹੋਵੇ। ਅਸਲ 'ਚ ਗਰੀਬੀ ਉਹੀ ਦੱਸ ਸਕਦਾ ਜੀ। ਜਿਹੜੇ ਸੋਨੇ ਦੀਆਂ ਟੂਟੀਆਂ 'ਚ ਪਾਣੀ ਪੀਂਦੇ ਆ ਉਹਨਾਂ ਨੂੰ ਗਰੀਬੀ ਦਾ ਨਹੀਂ ਪਤਾ ਹੋ ਸਕਦਾ ਜੀ। ਸੋ ਇਸ ਕਰਕੇ ਜਿਹਨੇ ਬਲੈਕ ਐਂਡ ਵਾਈਟ ਟੀਵੀ ਤੇ ਖਬਰਾਂ 'ਚ ਬੈਲ ਗੱਡੀਆਂ ਦੀਆਂ ਦੌੜਾਂ ਦੇਖੀਆਂ ਹੋਣ, ਉਹੀ ਦੱਸ ਸਕਦਾ ਵੀ ਬੈਲ ਗੱਡੀਆਂ ਦਾ ਕਾਨੂੰਨ ਬਣਾ ਕੇ ਫਿਰ ਖੁਸ਼ੀ ਕਿੰਨੀ ਹੁੰਦੀ ਹੈ ਆਪਣੇ ਆਪ ਨੂੰ। ਸੋ ਬਹੁਤ ਅੱਜ ਅਲੱਗ ਕਿਸਮ ਦਾ ਪ੍ਰੋਗਰਾਮ ਹੋਇਆ, ਵਧਾਈ ਦਿੰਦਾ। ਔਰ ਸਭ ਤੋਂ ਵੱਧ ਮੈਂ ਇੱਕ ਹੋਰ ਕੰਮ ਲਈ ਵਧਾਈ ਦਿੰਦਾ, ਤੁਸੀਂ ਬਹੁਤ ਸਾਥ ਦੇ ਰਹੇ ਹੋ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਹੋਇਆ, ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ ਕਿ ਭਾਈ ਅਸੀਂ ਪਿੰਡ 'ਚ ਡਰੱਗ ਵਿਕਣ ਨਹੀਂ ਦੇਣੀ, ਜੇ ਕੋਈ ਸਾਡੇ ਪਿੰਡ ਦਾ ਵੇਚਦਾ ਫੜਿਆ ਗਿਆ ਅਸੀਂ ਜ਼ਮਾਨਤ ਨਹੀਂ ਦੇਣੀ।
ਸਾਨੂੰ ਆਪ ਦੱਸਦੇ ਨੇ ਜੀ ਉਹ ਫਲਾਨਾ ਉੱਥੇ ਹੈ ਜੀ, ਉੱਥੇ ਇੰਨੇ ਵੱਜ ਕੇ ਇੰਨੇ ਮਿੰਟ ਤੇ ਡਰੱਗ ਵਿਕਦੀ ਹੈ ਜੀ, ਫਲਾਨਾ ਫਲਾਨਾ ਵੇਚਦਾ ਜੀ। ਅਸੀਂ ਨੇ ਪੀਲਾ ਪੰਜਾ ਚੱਕਿਆ ਹੋਇਆ, ਅਸੀਂ ਜਾ ਵੜਦੇ ਹਾਂ ਉੱਥੇ ਵੀ ਆ ਜਾ ਭਰਾਵਾ, ਪਹਿਲਾਂ ਤਾਂ ਆਹ ਢਾਈਏ ਜਿਹੜਾ ਤੂੰ ਬਣਾਇਆ। ਕਿਸੇ ਦੇ ਘਰ 'ਚ ਸੱਥਰ ਵਿਛਾ ਕੇ, ਕਿਸੇ ਦੇ ਘਰ 'ਚ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਸਾਡੀਆਂ ਲੱਖਾਂ ਮਾਵਾਂ ਭੈਣਾਂ ਦੀਆਂ ਚੁੰਨੀਆਂ, ਰੰਗਲੀਆਂ ਚੁੰਨੀਆਂ ਨੂੰ ਚਿੱਟੀਆਂ ਕਰਕੇ ਤੇ ਆਪ ਤੁਸੀਂ ਮਹਿਲ ਪਾ ਕੇ ਤੇ ਉੱਥੇ ਦੀਪਮਾਲਾ ਚਲਾਓਗੇ, ਇਹ ਤਾਂ ਨਹੀਂ ਚੱਲਣ ਦਿੰਦੇ ਫਿਰ ਦੀਪਮਾਲਾ ਅਸੀਂ। ਇੱਥੇ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ, Punjabi ਦੀ ਕਹਾਵਤ ਹੈ। ਇੱਥੇ ਹੀ ਨਿਕਲੂ ਸਾਰਾ। ਹੁਣ ਜਦੋਂ ਫੜ ਲਏ, ਹੁਣ ਉਹਦੇ ਹੱਕ 'ਚ ਫਿਰਦੇ ਨੇ ਤਿੰਨ ਚਾਰ। ਬਹੁਤ ਮਾੜਾ ਹੋਇਆ, ਕਹਿੰਦੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ। ਅੱਛਾ, ਮੈਂ ਇਕੱਲਾ ਮਨੁੱਖ ਉਹੀ ਰਹਿ ਗਿਆ, ਅਸੀਂ ਤਾਂ ਡੰਗਰ ਹੀ ਰਹਿ ਗਏ ਫਿਰ, ਸਾਡੇ ਅਧਿਕਾਰ ਹੀ ਹੈ ਨਹੀਂ ਕਦੇ। ਉਹ ਮਨੁ ਉਹ ਅਧਿਕਾਰ ਹੀ ਉਹਨਾਂ ਦੇ ਸਮਝਦੇ ਤਹਾਣਿਆਂ ਦੇ, ਉਹਨਾਂ ਵਾਸਤੇ ਮਨੁੱਖੀ ਅਧਿਕਾਰ। ਆਪਾਂ ਨੂੰ ਤਾਂ ਉਹ ਕੀੜੀਆਂ ਮਕੌੜੀਆਂ ਭੇਡਾਂ ਬੱਕਰੀਆਂ ਸਮਝਦੇ ਆ। ਇਸੇ ਕਰਕੇ ਫਰਕ ਹੈ, ਉਹ ਇਕੱਲੇ ਇੱਕ ਐਲੀਟ ਕਲਾਸ ਦੇ ਅਧਿਕਾਰਾਂ ਦੀ ਗੱਲ ਕਰਦੇ ਆ, ਅਸੀਂ ਬੇਜ਼ੁਬਾਨਿਆਂ ਦੇ ਵੀ ਅਧਿਕਾਰਾਂ ਦੀ ਗੱਲ ਕਰਦੇ ਹਾਂ, ਬਸ ਇੰਨਾ ਫਰਕ। ਮੈਨੂੰ ਤੁਸੀਂ ਜਿੰਨਾ ਪਿਆਰ ਦਿੱਤਾ, ਜੇ ਮੈਂ ਹਰੇਕ ਸਾਹ ਬਾਅਦ ਵੀ ਧੰਨਵਾਦ ਕਰੀ ਜਾਵਾਂ ਤਾਂ ਵੀ ਕਈ ਜਨਮ ਲੱਗ ਜਾਣਗੇ ਤੁਹਾਡੇ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ। ਪਰ ਮੈਨੂੰ ਇੰਨਾ ਕੁ ਤਸੱਲੀ ਹੈ, ਦੋਨੇ ਟਾਈਮ ਅਰਦਾਸ ਇਹੀ ਕਰਦਾ, ਪ੍ਰਮਾਤਮਾ ਬਲ ਬਖਸ਼ੀ, ਸਮੱਤ ਬਖਸ਼ੀ, ਜਿਹੜੇ ਕੰਮ ਲਾਤਾ ਹੁਣ ਉਹ ਕਰਾ ਕੇ ਹਟੀ ਪੂਰਾ, ਬਲ ਬਖਸ਼ਦੀ ਬਸ ਵੀ ਫਾਈਲਾਂ ਤੇ ਸਾਈਨ ਹੋ ਜਾਣ ਲੋਕਾਂ ਦੀਆਂ ਹੱਕਾਂ 'ਚ। ਮੈਨੂੰ ਕੋਈ ਮੈਂ ਅਗਲੀਆਂ ਵੋਟਾਂ ਜਾਂ ਅਗਲੀਆਂ ਕੋਈ ਉਹ ਮੈਂ ਨਹੀਂ ਗਿਣਦਾ। ਪਹਿਲਾਂ ਕਿਹੜਾ ਸੋਚਿਆ ਸੀ, ਉੱਥੇ ਪਿੰਡ ਹੀ ਮੈਸਾਂ ਦੀਆਂ ਪੂਛਾਂ ਫੜ ਫੜ ਕੇ ਤਾਂ ਤਾਰੀਆਂ ਸਿੱਖੀਆਂ, ਪਰ ਪਿੰਡ ਹੀ ਸੀ, ਸਾਰੇ ਪਿੰਡ ਹੀ ਨੇ ਮੇਰੇ ਦੋਸਤ ਮਿੱਤਰ। ਮੈਂ ਕੱਲ੍ਹ ਉਹਨਾਂ ਨਾਲ ਵੀ ਕਰ ਲੈਣਾ, ਅੱਜ ਅੱਜ ਕੱਲ੍ਹ ਵੀ ਕਰ ਲੈਣਾ ਸਾਰਿਆਂ ਨਾਲ। ਮੈਂ ਕੋਈ ਐ ਨਹੀਂ ਹੈਗਾ ਵੀ ਕਈ ਵਾਰੀ ਮੈਂ ਜਦੋਂ ਪਿੰਡ ਜਾਂਦਾ ਮੈਂ ਸਾਰਿਆਂ ਨੂੰ ਨਾਂ ਲੈ ਕੇ ਬੁਲਾਉਣਾ, ਕਿਵੇਂ ਟਹਿਲੇ ਪ੍ਰਗਟ ਕੀ ਹਾਲ ਹੈ, ਭੋਲੇ ਹੋਰ ਤੂੰ ਤੂੰ ਕਿਵੇਂ? ਉਹ ਮੈਨੂੰ ਕਹਿੰਦੇ ਯਾਰ ਤੂੰ ਹਜੇ ਵੀ ਸਾਡਾ ਨਾਂ ਜਾਣਦਾ। ਮੈਨੂੰ ਹੈਰਾਨੀ ਹੋਈ। ਅਸਲ 'ਚ ਉਹ ਵੀ ਠੀਕ ਨੇ। ਆਮ ਤੌਰ ਤੇ ਨਾ ਲੋਕ ਥੋੜ੍ਹੇ ਜਿਹੇ ਵੱਡੇ ਹੋ ਜਾਣ, ਸਭ ਤੋਂ ਪਹਿਲਾਂ ਆਪਦੇ ਵਾਲਿਆਂ ਨੂੰ ਭੁੱਲਦੇ ਆ, ਬਸ ਜਿਨ੍ਹਾਂ ਨਾਲ ਗੁੱਲੀ ਡੰਡਾ ਖੇਡੇ ਹੁੰਦੇ ਆ ਉਹਨੂੰ ਭੁੱਲ ਜਾਂਦੇ ਆ, ਕਹਿੰਦੇ ਵੱਡੇ ਹੋ ਗਏ। ਇੱਕ ਚੂਹਾ ਸੀ, ਉਹ ਕਿਸੇ ਸੁਨਿਆਰੇ ਦੀ ਦੁਕਾਨ 'ਚ ਵੜ ਗਿਆ ਤੇ ਹੀਰਾ ਨਿਗਲ ਗਿਆ।
ਸੁਨਿਆਰੇ ਨੂੰ ਪਤਾ ਲੱਗ ਗਿਆ ਵੀ ਹੀਰਾ ਨਿਕਲ ਗਿਆ। ਜਦੋਂ ਉਹਦੇ ਡੰਡਾ ਚੱਕ ਕੇ ਮਗਰ ਪਿਆ, ਉਹ ਖੁੱਡ 'ਚ ਵੜ ਗਿਆ। ਉਹਨੇ ਕਿਹਾ ਯਾਰ ਹੀਰਾ ਹੀ ਬਹੁਤ ਮਹਿੰਗਾ। ਉਹਨੇ ਇੱਕ ਖੁੱਡ ਪੱਟੀ, ਉੱਥੇ ਸੌ ਚੂਹਾ ਬੈਠਾ। ਹੁਣ ਉਹ ਕਹਿੰਦਾ ਮੈਂ ਜੌਹਰੀ ਆ, ਮੈਂ ਹੀਰੇ ਤਾਂ ਪਛਾਣ ਸਕਦਾ, ਚੂਹੇ ਥੋੜੀ ਪਛਾਣ ਸਕਦਾ ਮੈਂ ਵੀ ਇਹਨਾਂ ਚੋਂ ਕਿਹਦੇ ਢਿੱਡ 'ਚ ਹੈ ਉਹ। ਉਹਨੇ ਇੱਕ ਚੂਹਿਆਂ ਦਾ ਸਪੈਸ਼ਲਿਸਟ ਬੁਲਾ ਲਿਆ। ਕਹਿੰਦਾ ਵੀ ਹੀਰਾ ਖਾ ਗਿਆ ਇੱਕ ਯਾਰ ਇਹਨਾਂ ਚੋਂ, ਦੱਸ ਦੇ। ਉਹ ਕਹਿੰਦਾ ਉਹ ਜਿਹੜਾ ਸਭ ਤੋਂ ਪਰਲੇ ਪਾਸੇ ਨਹੀਂ ਬੈਠਾ ਅਲੱਗ ਇਹਨਾਂ ਤੋਂ, ਉਹ ਜਿਹੜਾ ਪਰਲੇ ਪਾਸੇ, ਕਹਿੰਦਾ ਸਭ ਤੋਂ ਪਰਲੇ ਪਾਸੇ ਇਹਨਾਂ ਤੋਂ ਅਲੱਗ ਨੱਚੀ ਜੇ ਨਹੀਂ ਜਾਂਦਾ ਐ ਤਾਹਾਂ ਤਾਹਾਂ ਜੀ ਕਰਕੇ, ਉਹਨੂੰ ਫੜ ਲਿਆ। ਕਹਿੰਦਾ ਉਹਨੇ ਉਹ ਫੜ ਲਿਆ, ਉਹਦਾ ਢਿੱਡ ਪਾੜਿਆ, ਹੀਰਾ ਨਿਕਲਿਆ। ਉਹ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਇਹਦੇ ਢਿੱਡ 'ਚ ਹੈ? ਕਹਿੰਦਾ ਬਸ ਇਹ ਕੁਦਰਤੀ ਵਰਤਾਰਾ ਹੈ। ਕਹਿੰਦਾ ਜਦੋਂ ਜਿਹੜੀ ਚੀਜ਼ ਕਹਿੰਦਾ ਜਿਹਨੂੰ ਨਾ ਮਿਲਣੀ ਹੋਵੇ, ਕੁਦਰਤ ਨੇ ਉਹਨੂੰ ਲਿਖਿਆ ਨਾ ਹੋਵੇ ਉਹਨੂੰ, ਪਰ ਉਹਨੂੰ ਮਿਲ ਜੇ ਉਹ। ਉਹ ਕਹਿੰਦਾ ਸਭ ਤੋਂ ਪਹਿਲਾਂ ਆਪਣੀ ਬਰਾਦਰੀ ਵਾਲਿਆਂ ਤੋਂ ਅੱਡ ਹੁੰਦਾ, ਮੈਂ ਤਾਂ ਵੱਡਾ ਬਣ ਗਿਆ, ਤੁਸੀਂ ਛੋਟੇ ਹੋ। ਕਹਿੰਦਾ ਇਹ ਅੱਡ ਅੱਡ ਬੈਠਾ, ਕਹਿੰਦਾ ਇਹ ਇਹਨੂੰ ਐਂ ਲੱਗਦਾ ਮੇਰੇ ਕੋਲੇ ਹੀਰਾ, ਤੁਸੀਂ ਤਾਂ ਛੋਟੇ, ਤੁਸੀਂ ਤਾਂ ਰਹਿ ਗਏ ਥੱਲੇ। ਇਸੇ ਕਰਕੇ ਫੜਿਆ ਗਿਆ, ਲੈ ਜੇ ਵਿੱਚ ਰਹਿੰਦਾ ਕੋਈ ਫੜਿਆ ਹੀ ਨਹੀਂ ਜਾਣਾ ਸੀ ਉਹ। ਸੋ ਵੀਰੋ, ਆਪਾਂ ਸਾਰੇ ਇਕੱਠੇ ਰਹੀਏ, ਏਕਾ ਰੱਖੀਏ। ਅਮੀਰੀਆਂ ਗਰੀਬੀਆਂ ਚੱਲਦੀਆਂ ਰਹਿੰਦੀਆਂ ਨੇ। ਜੇ ਹਰੇਕ ਨੂੰ ਪ੍ਰਮਾਤਮਾ ਰੋਟੀ ਦੇਵੇ, ਹਰ ਹਰੇਕ ਆਪਦੇ ਘਰੇ ਰਾਜਾ ਹੈ। ਕਿਸੇ ਦਾ ਹੱਕ ਨਾ ਮਾਰੋ ਗਰੀਬ ਦਾ, ਕਿਸੇ ਦੇ ਘਰ ਮੂਹਰੇ ਲਲਕਾਰਾ ਮਾਰ ਕੇ ਨਾ ਲੰਘੋ ਵੀ ਅਸੀਂ ਵੱਡੇ ਹੋ ਗਏ ਜਾਂ ਵੱਡੇ ਆ, ਠੀਕ ਹੈ ਨਾ। ਪਰਮਾਤਮਾ ਹੈ, ਉਹ ਸਭ ਨੂੰ ਦੇਖੀ ਜਾਂਦਾ, ਸਭ ਨੂੰ ਦੇਈ ਜਾਂਦਾ। ਸੋ ਇਸ ਕਰਕੇ ਮੈਨੂੰ ਅੱਜ ਬਹੁਤ ਖੁਸ਼ੀ ਹੋਈ ਇਸ ਪ੍ਰੋਗਰਾਮ 'ਚ ਆ ਕੇ ਕਿ ਉਹ ਬੇਜ਼ੁਬਾਨ ਬਲਦ, ਉਹ ਬੇਜ਼ੁਬਾਨ ਸ਼ਿਕਾਰੀ ਕੁੱਤੇ ਤੇ ਉਹ ਬੇਜ਼ੁਬਾਨ ਕਬੂਤਰ ਜਿਹੜੇ ਨੇ, ਉਹ ਆਪ ਆਪ ਤਾਂ ਨਹੀਂ ਧੰਨਵਾਦ ਕਰ ਸਕਦੇ, ਪਰ ਤੁਸੀਂ ਉਹਨਾਂ ਵੱਲੋਂ ਆਏ ਹੋ ਧੰਨਵਾਦ ਕਰਨ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ। ਇਹ ਕਰਤਾਰ ਸਿੰਘ ਸਰਾਭੇ ਦਾ ਏਰੀਆ ਹੈ, ਇਹ ਕਰਤਾਰ ਸਿੰਘ ਸਰਾਭੇ ਦਾ ਏਰੀਆ ਤੇ ਇੱਥੇ ਤਾਂ ਫਿਰ ਇਨਕਲਾਬ ਜਿੰਦਾਬਾਦ ਗੂੰਜਣਾ ਚਾਹੀਦਾ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ। ਆਰਾਮ ਨਾਲ ਜਾਇਓ, ਹੌਲੀ ਜਾਇਓ। ਮਾਵਾਂ ਭੈਣਾਂ ਵੀ ਆਈਆਂ ਨੇ, ਬਜ਼ੁਰਗ ਵੀ ਨੇ। ਮਿਲਦੇ ਰਵਾਂਗੇ, ਜਦੋਂ ਬੁਲਾਉਂਗੇ ਮਿਲਦੇ ਰਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਦੌੜਾਂ ਤੇ ਉਡਾਰੀਆਂ ਤੇ ਮਿਲਾਂਗੇ।
ਅਜੇ ਵੀ ਉੱਠਣ ਨੂੰ ਤਿਆਰ ਨਹੀਂ।
ਹੈਲੋ ਹੈਲੋ, ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਜੀ, ਜਿਨ੍ਹਾਂ ਨੇ ਕਰਤਾਰ ਸਿੰਘ ਸਰਾਭੇ ਦੀ ਧਰਤੀ ਤੇ ਅੱਜ punjab ਦੀਆਂ ਜਿਹੜੀਆਂ ਲੁਪਤ ਹੋ ਰਹੀਆਂ ਖੇਡਾਂ ਨੂੰ ਪੁਨਰ ਸਰਜੀਤ ਕਰਕੇ ਇੱਕ ਇਤਿਹਾਸ ਰਚਿਆ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਇੱਥੇ ਪੁੱਜਣ ਤੇ ਧੰਨਵਾਦ।